ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਹੇ ਹਾਂ ਨਵੀਂ ਕਿਤਾਬ ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਅਤੇ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਜੀ ਵੱਲੋਂ ਕੀਤਾ ਗਿਆ ਹੈ। ਇਹ ਜੋ ਅੰਗਰੇਜ਼ ਲੇਖਕਕਾਰ ਹੈ, ਇਹ ਅੰਗਰੇਜ਼ਾਂ ਵੱਲੋਂ ਦੂਤ ਬਣ ਕੇ ਆਇਆ ਸੀ ਮਹਾਰਾਜਾ ਰਣਜੀਤ ਸਿੰਘ ਨਾਲ, ਖਾਲਸਾ ਰਾਜ ਨਾਲ ਅੰਗਰੇਜ਼ਾਂ ਦੀ ਸੰਧੀ ਕਰਾਉਣ ਲਈ, ਅਤੇ ਇਸ ਨੇ ਜੋ ਵੀ ਦਰਬਾਰ ਵਿੱਚ ਵੇਖਿਆ, ਆਪਣੀਆਂ ਅੱਖਾਂ ਨਾਲ ਵੇਖਿਆ, ਰਾਜ ਭਾਗ, ਰਾਜ ਕਰਨ ਦੇ ਢੰਗ, ਫੌਜਾਂ ਔਰ ਲੋਕਾਂ ਪ੍ਰਤੀ ਜੋ ਵੀ ਇਸ ਨੇ ਪੰਜਾਬ ਦਾ ਹਾਲ ਵੇਖਿਆ, ਜੋ ਮਹਿਲਾਂ ਦਾ ਹਾਲ ਵੇਖਿਆ, ਜੋ ਉਹਨਾਂ ਦੇ ਰਾਜ ਕਰਨ ਦਾ ਢੰਗ ਵੇਖਿਆ, ਸਭ ਇਸ ਨੇ ਇੱਕ ਡਾਇਰੀ ਵਿੱਚ ਕਲਮਬੰਦ ਕੀਤਾ ਅਤੇ ਉਸ ਤੋਂ ਬਾਅਦ ਇਸ ਨੇ ਇੱਕ ਕਿਤਾਬ ਲਿਖੀ। ਔਰ ਆਪ ਜੀ ਨਾਲ ਇਤਿਹਾਸ ਸਾਂਝਾ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਪਹਿਲੇ ਅਧਿਆਇ ਸੁਣਿਆ ਕਿ ਕਿੱਦਾਂ ਉਹ ਰਾਹ ਪਹਿਲਾਂ ਸਿੱਖ ਰਾਜ ਦੇ ਨੁਮਾਇੰਦੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਇੱਕ ਸਰਦਾਰਾਂ ਦਾ ਵਫਦ ਭੇਜਿਆ ਗਿਆ ਅੰਗਰੇਜ਼ਾਂ ਨੂੰ ਮਿਲਣ ਲਈ ਸ਼ਿਮਲਾ ਵਿੱਚ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਵਫਦ ਆਇਆ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਲਈ ਅਤੇ ਅੰਗਰੇਜ਼ ਵਫਦ ਮਹਿਲ ਵਿੱਚ ਪਹੁੰਚ ਚੁੱਕੇ ਹਨ। ਇੱਕ ਦਿਨ ਪਹਿਲਾਂ ਪਹਿਲੇ ਅਧਿਆਇ ਵਿੱਚ ਸੁਣਿਆ ਕਿ ਮਹਾਰਾਜਾ ਰਣਜੀਤ ਸਿੰਘ ਨਾਲ ਉਹਨਾਂ ਦੀ ਭੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਅੱਗੇ ਸ਼ੁਰੂ ਕਰਦੇ ਹਾਂ। ਇਤਿਹਾਸ ਲੜੀਵਾਰ ਜੋੜਨ ਲਈ ਤੁਸੀਂ ਸਾਡੇ ਚੈਨਲ ਤੇ ਜਾ ਕੇ ਪਹਿਲੀਆਂ ਵੀਡੀਓ ਸੁਣ ਸਕਦੇ ਹੋ ਅਤੇ ਲੜੀਵਾਰ ਜੋੜ ਸਕਦੇ ਹੋ। ਸ਼ੁਰੂ ਕਰਦੇ ਹਾਂ ਅੱਗੇ ਔਰਤਾਂ ਅਤੇ ਘੋੜਿਆਂ ਬਾਰੇ ਗੱਲਾਂ। ਦਰਬਾਰ ਚੋਂ ਵਾਪਸ ਆ ਕੇ ਅਸੀਂ ਇਉਂ ਮਹਿਸੂਸ ਕਰ ਰਹੇ ਸਾਂ ਜਿਵੇਂ ਸਾਡੇ ਨਾਲ ਬਹੁਤ ਵੱਡੀ ਠੱਗੀ ਵੱਜ ਗਈ ਹੋਵੇ, ਪਰ ਇਹ ਮੰਨਣਾ ਪਵੇਗਾ ਕਿ ਰਣਜੀਤ ਸਿੰਘ ਇੱਕ ਅਸਾਧਾਰਨ ਸ਼ਖਸੀਅਤ ਦਾ ਮਾਲਕ ਸੀ। ਪਹਿਲੀ ਨਜ਼ਰ ਵਿੱਚ ਉਸ ਦੀ ਸ਼ਖਸੀਅਤ ਕੋਈ ਵਧੀਆ ਪ੍ਰਭਾਵ ਨਹੀਂ ਸਿਰਜਦੀ ਸੀ, ਪਰ ਦੂਜੀ ਨਜ਼ਰੇ ਉਸ ਦੀਆਂ ਸ਼ਖਸੀਅਤ ਦੇ ਲੁਕਵੇਂ ਪੱਖ ਉਜਾਗਰ ਹੋਣੇ ਸ਼ੁਰੂ ਹੋ ਜਾਂਦੇ ਸਨ ਅਤੇ ਉਹ ਇੱਕ ਅਸਾਧਾਰਨ ਅਤੇ ਪ੍ਰਭਾਵਸ਼ਾਲੀ ਵਿਅਕਤੀ ਨਜ਼ਰ ਆਉਣ ਲੱਗਦਾ ਸੀ। ਉਹਦੀ ਸੂਝ-ਬੂਝ ਅਤੇ ਗੱਲ ਕਰਨ ਦਾ ਅੰਦਾਜ਼ ਬੰਦੇ ਨੂੰ ਕੀਲ ਲੈਂਦੀ ਸੀ। ਉਸ ਦੀ ਇਕਲੌਤੀ ਅੱਖ ਬੜੀ ਫੁਰਤੀ ਨਾਲ ਚਾਰੇ ਪਾਸੇ ਨਜ਼ਰ ਰੱਖਦੀ ਸੀ। ਉਸ ਦਾ ਕੱਦ ਦੂਜੇ ਸਿੱਖ ਸਰਦਾਰਾਂ ਜਿੰਨਾ ਲੰਮਾ ਨਹੀਂ ਸੀ। ਮੋਢੇ ਝੁਕਾਉਣ ਦੀ ਆਦਤ ਕਾਰਨ ਵੀ ਉਸ ਦਾ ਕੱਦ ਛੋਟਾ ਲੱਗਦਾ ਸੀ। 3 ਸਾਲ ਪਹਿਲਾਂ ਪਏ ਅਧਰੰਗ ਦੇ ਦੌਰੇ ਦਾ ਅਸਰ ਹੁਣ ਵੀ ਵਿਖਾਈ ਦਿੰਦਾ ਸੀ। ਲੱਤਾਂ ਵਿੱਚ ਪਹਿਲਾਂ ਜਿੰਨੀ ਮਜ਼ਬੂਤੀ ਨਹੀਂ ਰਹੀ ਸੀ। ਤੁਰਨ ਵਿੱਚ ਦਿੱਕਤ ਆਉਂਦੀ ਸੀ, ਪਰ ਘੋੜੇ ਉੱਪਰ ਸਵਾਰ ਹੁੰਦਿਆਂ ਹੀ ਉਸ ਦੀ ਸਾਰੀ ਕਮਜ਼ੋਰੀ ਉੱਡ ਜਾਂਦੀ ਸੀ ਅਤੇ ਉਹ ਚੜ੍ਹਦੀ ਕਲਾ 'ਚ ਨਜ਼ਰ ਆਉਂਦਾ ਸੀ। ਉਸ ਦੇ ਨਜ਼ਦੀਕੀ ਲੋਕਾਂ ਦਾ ਕਹਿਣਾ ਸੀ ਕਿ ਪਿਛਲੇ 12 ਮਹੀਨਿਆਂ ਵਿੱਚ ਉਸ ਦੀ ਸਿਹਤ ਵਿੱਚ ਬੜਾ ਸੁਧਾਰ ਹੋਇਆ ਸੀ। ਉਸ ਦੀ ਲੰਮੀ ਚਿੱਟੀ ਦਾੜ੍ਹੀ ਅਤੇ ਚਿੱਟੀਆਂ ਮੁੱਛਾਂ ਉਸ ਦੀ ਦਿੱਖ ਨੂੰ ਹੋਰ ਵੀ ਪ੍ਰਭਾਵਸ਼ਾਲੀ ਬਣਾਉਂਦੀਆਂ ਸਨ। ਚਿੱਟੀ ਦਾੜ੍ਹੀ ਕਾਰਨ ਉਹ ਆਪਣੀ ਉਮਰ ਨਾਲੋਂ ਵੱਡਾ ਨਜ਼ਰ ਆਉਂਦਾ ਸੀ। 58 ਸਾਲ ਦੀ ਉਮਰ ਵਿੱਚ ਉਹ ਬੁੱਢਾ ਨਜ਼ਰ ਆਉਂਦਾ ਸੀ।
ਰਣਜੀਤ ਸਿੰਘ ਵਿੱਚ ਵਿਅਕਤੀਗਤ ਦਲੇਰੀ ਬਹੁਤ ਜ਼ਿਆਦਾ ਸੀ। ਆਪਣੀ ਬਿਮਾਰੀ ਤੋਂ ਪਹਿਲਾਂ ਉਹ ਆਪਣੀ ਹਰ ਫੌਜੀ ਮੁਹਿੰਮ ਦੀ ਅਗਵਾਈ ਖੁਦ ਹੀ ਕਰਦਾ ਆ ਰਿਹਾ ਸੀ। ਉਸ ਦਾ ਸੁਭਾਅ ਇੱਕ ਦਿਆਲੂ ਅਤੇ ਖੁੱਲ੍ਹੇ ਦਿਲੇ ਇਨਸਾਨ ਵਾਲਾ ਸੀ। ਉਸ ਦੀ ਆਦਤ ਸੀ ਕਿ ਉਹ ਹਰ ਜੰਗੀ ਮੁਹਿੰਮ 'ਤੇ ਜਾਂਦਿਆਂ ਆਪਣੇ ਨਾਲ ਕੁਝ ਸੋਨੇ ਦੇ ਕੜੇ ਜ਼ਰੂਰ ਲੈ ਕੇ ਜਾਂਦਾ ਸੀ ਅਤੇ ਜਿਹੜੇ ਵੀ ਸੈਨਿਕ ਨੂੰ ਮੁਹਿੰਮ ਵਿੱਚ ਬਹਾਦਰੀ ਦਾ ਕੋਈ ਅਦਭੁਤ ਕਾਰਨਾਮਾ ਕਰਦਿਆਂ ਵੇਖਦਾ ਸੀ, ਉਸ ਨੂੰ ਇਨਾਮ ਵਜੋਂ ਸੋਨੇ ਦਾ ਕੜਾ ਦੇ ਦਿੰਦਾ ਸੀ। ਬਿਮਾਰੀ ਅਤੇ ਬੁਢਾਪੇ ਦੇ ਨਾਲ-ਨਾਲ ਕਈ ਤਰ੍ਹਾਂ ਦੀਆਂ ਦੁਸ਼ਵਾਰੀਆਂ ਵਧ ਰਹੀਆਂ ਸਨ। ਇਸ ਵੇਲੇ ਪੇਸ਼ਾਵਰ ਵਿਚਲੀਆਂ ਤਿੰਨਾਂ ਵਿੱਚੋਂ ਦੋ ਪੈਦਲ ਸੈਨਾ ਰੈਜੀਮੈਂਟਾਂ ਤਨਖ਼ਾਹ ਨਾ ਮਿਲਣ ਕਾਰਨ ਬਗਾਵਤ ਕਰਨ ਦੀ ਹੱਦ ਤੱਕ ਆ ਚੁੱਕੀਆਂ ਸਨ। ਇਹਨਾਂ ਵਿੱਚੋਂ ਇੱਕ ਨੂੰ 18 ਮਹੀਨਿਆਂ ਤੋਂ ਅਤੇ ਦੂਜੀ ਨੂੰ 22 ਮਹੀਨਿਆਂ ਤੋਂ ਤਨਖ਼ਾਹ ਨਹੀਂ ਮਿਲੀ ਸੀ। ਉਸ ਕੋਲ ਅੰਮ੍ਰਿਤਸਰ ਵਿੱਚ 6 ਮਿਲੀਅਨ ਸਟਰਲਿੰਗ ਤੋਂ ਵੀ ਵੱਧ ਦਾ ਖ਼ਜ਼ਾਨਾ ਸੀ, ਪਰ ਇਸ ਮੁਸ਼ਕਲ ਸਮੇਂ ਵਿੱਚ ਵੀ ਉਹ ਇਸ ਖ਼ਜ਼ਾਨੇ ਦਾ ਮੂੰਹ ਖੋਲ੍ਹਣ ਲਈ ਤਿਆਰ ਨਹੀਂ ਸੀ। ਉੱਧਰ ਹਾਲਾਤ ਅਜਿਹੇ ਬਣ ਗਏ ਸਨ ਕਿ ਇੱਕ ਪਾਸੇ ਤਾਂ ਤਨਖ਼ਾਹ ਨਾ ਮਿਲਣ ਕਾਰਨ ਫੌਜ ਵਿੱਚ ਅਸੰਤੋਸ਼ ਵਧ ਰਿਹਾ ਸੀ ਅਤੇ ਦੂਜੇ ਪਾਸੇ ਉਸ ਦਾ ਕੱਟੜ ਵਿਰੋਧੀ ਦੋਸਤ ਮੁਹੰਮਦ ਆਪਣੇ ਅਫ਼ਗਾਨ ਸਾਥੀਆਂ ਸਮੇਤ ਉਸ ਦੀ ਬਰਬਾਦੀ ਦੇ ਸੁਪਨੇ ਲੈ ਰਿਹਾ ਸੀ। ਸ਼ਾਮ ਨੂੰ ਮਹਾਰਾਜੇ ਦਾ ਮੁੱਖ ਦਰਬਾਰੀ ਸਾਡੇ ਲਈ ਮਹਾਰਾਜੇ ਦਾ ਸੁਨੇਹਾ ਲੈ ਕੇ ਆਇਆ। ਮਹਾਰਾਜੇ ਨੇ ਸਾਡੇ ਸਵਾਗਤ ਵਿੱਚ ਕਸ਼ਮੀਰੀ ਕੁੜੀਆਂ ਦੇ ਨਾਚ ਦਾ ਇੰਤਜ਼ਾਮ ਕੀਤਾ ਸੀ, ਜਿਸ ਦਾ ਆਨੰਦ ਲੈਣ ਲਈ ਸਾਨੂੰ ਸੱਦਾ ਭੇਜਿਆ ਗਿਆ ਸੀ। ਉਸ ਨੇ ਇਹ ਵੀ ਦੱਸਿਆ ਕਿ ਉਹਨਾਂ ਵਿੱਚੋਂ ਚਾਰ ਕੁੜੀਆਂ ਪਹਿਲਾਂ ਹੀ ਆਈਆਂ ਹੋਈਆਂ ਹਨ ਅਤੇ ਚਾਰ ਕੁੜੀਆਂ ਅੱਜ ਹੀ ਕਸ਼ਮੀਰੀ ਤੋਹਫ਼ਿਆਂ ਨਾਲ ਭੇਜੀਆਂ ਗਈਆਂ ਸਨ। ਕਸ਼ਮੀਰੀ ਕੁੜੀਆਂ ਬਹੁਤ ਜ਼ਿਆਦਾ ਖੂਬਸੂਰਤ ਸਨ। ਸੱਦੇ ਅਨੁਸਾਰ ਅਸੀਂ ਖਾਣਾ ਖਾਣ ਤੋਂ ਬਾਅਦ ਨਹਿਰ ਦੇ ਕਿਨਾਰੇ 'ਤੇ ਪਹੁੰਚ ਗਏ, ਜਿੱਥੇ ਅੱਠ ਕਸ਼ਮੀਰੀ ਕੁੜੀਆਂ ਸਾਡੇ ਮਨੋਰੰਜਨ ਲਈ ਆਤਿਸ਼ਬਾਜ਼ੀ ਕਰ ਰਹੀਆਂ ਸਨ ਅਤੇ ਇਸ ਤੋਂ ਬਾਅਦ ਉਹਨਾਂ ਨੇ ਆਪਣੇ ਨਾਚ ਪੇਸ਼ ਕਰਨੇ ਸਨ। ਉਹਨਾਂ 'ਚੋਂ ਚਾਰ ਕੁੜੀਆਂ ਬਹੁਤ ਜ਼ਿਆਦਾ ਸੁੰਦਰ ਸਨ। ਇੱਕ ਲੜਕੀ, ਜਿਸ ਦਾ ਨਾਂ ਸੁੱਬੂ ਸੀ, ਇੰਨੀ ਸੋਹਣੀ ਸੀ ਕਿ ਉਸ ਜਿੰਨੀ ਸੋਹਣੀ ਕੁੜੀ ਮੈਂ ਕਿਤੇ ਨਹੀਂ ਵੇਖੀ ਹੋਣੀ। ਉਹਨਾਂ ਨੇ ਕਸ਼ਮੀਰੀ ਸ਼ਾਲਾਂ ਲਈਆਂ ਹੋਈਆਂ ਸਨ ਅਤੇ ਸੋਨੇ ਦੀ ਕਢਾਈ ਵਾਲਾ ਸ਼ਾਨਦਾਰ ਲਿਬਾਸ ਪਹਿਨਿਆ ਹੋਇਆ ਸੀ। ਉਹਨਾਂ ਦੇ ਲੰਮੇ ਕਸ਼ਮੀਰੀ ਚੋਲੇ ਰੇਸ਼ਮੀ ਕਢਾਈਦਾਰ ਸਨ। ਉਹਨਾਂ ਦੇ ਸਿਰ ਅਤੇ ਮੱਥੇ ਉੱਪਰ ਕਸ਼ਮੀਰੀ ਰਵਾਇਤਾਂ ਅਨੁਸਾਰ ਝਾਲਰਦਾਰ ਗਹਿਣੇ ਪਹਿਨੇ ਹੋਏ ਸਨ। ਉਹਨਾਂ ਦੀ ਪਿੱਠ 'ਤੇ ਲਟਕਦੇ ਕਾਲੇ ਲੰਮੇ ਵਾਲਾਂ ਉੱਪਰ ਧੁਰ ਤੱਕ ਸੋਨੇ ਦੇ ਸਿੱਕੇ ਅਤੇ ਮੋਤੀ ਗੁੰਦੇ ਹੋਏ ਸਨ। ਕੰਨਾਂ ਵਿੱਚ ਸੋਨੇ ਦੀਆਂ ਵਾਲੀਆਂ ਸਨ ਅਤੇ ਨੱਕਾਂ ਵਿੱਚ ਮੋਤੀ ਜੜੇ ਸੋਨੇ ਦੀਆਂ ਨੱਥਾਂ ਪਾਈਆਂ ਹੋਈਆਂ ਸਨ। ਉਹਨਾਂ ਦਾ ਰੰਗ ਦੁੱਧ ਵਰਗਾ ਚਿੱਟਾ ਸੀ ਤੇ ਹਿਰਨੀ ਵਰਗੀਆਂ ਲੰਮੀਆਂ ਤੇ ਮੋਟੀਆਂ-ਮੋਟੀਆਂ ਅੱਖਾਂ ਸਨ। ਉਹਨਾਂ ਦੇ ਹੁਸਨ ਵਿੱਚ ਵਾਧਾ ਕਰਨ ਵਾਲੀ ਇੱਕ ਹੋਰ ਚੀਜ਼ ਇਹ ਸੀ ਕਿ ਉਹਨਾਂ ਨੇ ਵੀ ਮੁਗ਼ਲ ਔਰਤਾਂ ਵਾਂਗ ਆਪਣੀਆਂ ਪਲਕਾਂ ਦੇ ਹੇਠਲੇ ਹਿੱਸੇ ਉੱਤੇ ਸੋਨੇ ਦੀ ਝਾਲਰ ਲਾਈ ਹੋਈ ਸੀ।
ਇਹਨਾਂ ਵਿੱਚੋਂ ਲੋਟਸ ਕੰਵਲ ਨਾਂ ਦੀ ਹੁਸੀਨ ਲੜਕੀ ਲਾਹੌਰ ਦਰਬਾਰ ਵਿੱਚ ਆਪਣੀ ਚੰਗੀ ਪਛਾਣ ਬਣਾ ਚੁੱਕੀ ਸੀ। ਲੋਟਸ ਨੂੰ ਰਣਜੀਤ ਸਿੰਘ ਨੇ 2 ਸਾਲ ਪਹਿਲਾਂ ਇੱਕ ਕਸ਼ਮੀਰੀ ਤੋਹਫ਼ੇ ਵਜੋਂ ਹਾਸਲ ਕੀਤਾ ਸੀ। ਮਹਾਰਾਜੇ ਨੂੰ ਇਸ ਕਸ਼ਮੀਰੀ ਕੁੜੀ ਨਾਲ ਪਿਆਰ ਹੋ ਗਿਆ ਸੀ ਅਤੇ ਲੋਟਸ ਨੇ ਵੀ ਪਿਆਰ ਦਾ ਜਵਾਬ ਪਿਆਰ ਵਿੱਚ ਦਿੱਤਾ ਸੀ। ਇਸ ਸ਼ਾਮ ਮਹਾਰਾਜਾ ਆਪਣੇ ਇਟਾਲੀਅਨ ਜਨਰਲ ਵੈਂਤੂਰਾ ਨਾਲ ਮਹਿਫ਼ਲ ਜਮਾ ਕੇ ਗੱਲਬਾਤ ਕਰ ਰਿਹਾ ਸੀ ਅਤੇ ਲੋਟਸ ਉਹਨਾਂ ਅੱਗੇ ਨੱਚ ਰਹੀ ਸੀ। ਵੈਂਤੂਰਾ ਨੇ ਮਹਾਰਾਜੇ ਅਤੇ ਲੋਟਸ ਦੇ ਪਿਆਰ ਬਾਰੇ ਕੋਈ ਟਿੱਪਣੀ ਕਰ ਦਿੱਤੀ, ਜੋ ਉਸ ਨੇ ਜਾਣ-ਬੁੱਝ ਕੇ ਨਹੀਂ ਕੀਤੀ ਸੀ, ਬਲਕਿ ਗੱਲ ਉਸ ਦੇ ਮੂੰਹੋਂ ਨਿਕਲ ਗਈ ਸੀ। ਇਸ ਟਿੱਪਣੀ ਦਾ ਇਹ ਮਤਲਬ ਕੱਢਿਆ ਗਿਆ ਕਿ ਲੋਟਸ ਨੂੰ ਜੇ ਕਿਸੇ ਹੋਰ ਪਾਸਿਓਂ ਪਿਆਰ ਦੀ ਪੇਸ਼ਕਸ਼ ਆਉਂਦੀ ਹੈ ਤਾਂ ਲੋਟਸ ਉਸ ਪੇਸ਼ਕਸ਼ ਨੂੰ ਸਵੀਕਾਰ ਕਰ ਸਕਦੀ ਹੈ। ਮਹਾਰਾਜੇ ਨੇ ਇਸ ਟਿੱਪਣੀ ਨੂੰ ਮਨ 'ਤੇ ਲਾ ਲਿਆ। ਉਹ ਆਪਣੇ ਪਿਆਰ ਵਿੱਚ ਕੋਈ ਵੀ ਦਖ਼ਲ-ਅੰਦਾਜ਼ੀ ਬਰਦਾਸ਼ਤ ਨਹੀਂ ਕਰ ਸਕਦਾ ਸੀ। ਉਸ ਨੂੰ ਜਨਰਲ ਵੈਂਤੂਰਾ ਦੀ ਇਹ ਗੱਲ ਚੁੱਭ ਗਈ ਕਿ ਜੇਕਰ ਉਹ ਲੋਟਸ ਨੂੰ ਪਿਆਰ ਕਰਦਾ ਹੈ ਤਾਂ ਉਸ ਨੂੰ ਆਪਣੇ ਜ਼ਨਾਨਖਾਨੇ ਵਿੱਚ ਸ਼ਾਮਲ ਕਿਉਂ ਨਹੀਂ ਕਰ ਲੈਂਦਾ। ਉਸ ਨੇ ਵੈਂਤੂਰਾ ਦੀ ਇਸ ਟਿੱਪਣੀ ਨੂੰ ਆਪਣੇ ਪਿਆਰ ਅਤੇ ਆਪਣੀ ਰਾਜਸੀ ਪ੍ਰਭੂਸੱਤਾ ਪ੍ਰਤੀ ਇੱਕ ਚੁਣੌਤੀ ਸਮਝਿਆ ਅਤੇ ਇਸ ਚੁਣੌਤੀ ਨੂੰ ਸਵੀਕਾਰ ਕਰਦਿਆਂ ਉਸ ਨੇ ਬਾਕਾਇਦਾ ਐਲਾਨ ਕਰ ਦਿੱਤਾ ਕਿ ਲੋਟਸ ਨੂੰ ਜ਼ਨਾਨਖਾਨੇ ਵਿੱਚ ਸ਼ਾਮਲ ਕੀਤਾ ਜਾਵੇਗਾ। ਉਸ ਨੇ ਆਪਣੇ ਐਲਾਨ ਨੂੰ ਅਮਲੀ ਰੂਪ ਦਿੰਦਿਆਂ ਲੋਟਸ ਨੂੰ ਸ਼ਾਹੀ ਹਰਮ ਵਿੱਚ ਸ਼ਾਮਲ ਕਰ ਲਿਆ। ਇਸ ਘਟਨਾ ਤੋਂ ਮੈਨੂੰ ਸ਼ੇਕਸਪੀਅਰ ਦੇ ਨਾਟਕ ਓਥੈਲੋ ਵਿਚਲੀ ਪਾਤਰ ਡੈਸਡੇਮੋਨਾ ਦੀਆਂ ਇਹ ਪੰਕਤੀਆਂ ਯਾਦ ਰਹੀਆਂ ਹਨ। ਬਹੁਤ ਸਾਫ਼ ਹੁੰਦਿਆਂ ਵੀ ਕਿਰਦਾਰ ਵਿੱਚ ਸ਼ੱਕੀ ਰਹੀਂ ਇਸ ਦਿਨ ਤੱਕ, ਤੇ ਵੀਨਸ ਤੋਂ ਵੈਰੋਨਾ ਤੱਕ ਗੱਲ ਹਰ ਹਾਲ ਵਿੱਚ ਬੱਸ ਇਹੋ ਹੀ ਪੱਕੀ ਰਹੀ। 30 ਮਈ, ਅਗਲਾ ਦਿਨ ਸ਼ੁਰੂ ਹੋ ਗਿਆ ਜੀ। ਨਾਸ਼ਤਾ ਕਰਕੇ ਹਟਿਆ ਹੀ ਸਾਂ ਕਿ ਮਹਾਰਾਜੇ ਦਾ ਇੱਕ ਘੋੜਸਵਾਰ ਦੂਤ ਮਹਾਰਾਜੇ ਦਾ ਸੁਨੇਹਾ ਲੈ ਕੇ ਮੇਰੇ ਕੋਲ ਆਇਆ। ਮੈਨੂੰ ਦੱਸਿਆ ਗਿਆ ਕਿ ਮਹਾਰਾਜਾ ਆਪਣੇ ਤੋਪਖਾਨਾ ਗਰਾਊਂਡ ਵਿੱਚ ਮੈਨੂੰ ਮਿਲਣਾ ਚਾਹੁੰਦਾ ਸੀ ਅਤੇ ਉੱਥੇ ਹੀ ਮੇਰੀ ਉਡੀਕ ਕਰ ਰਿਹਾ ਸੀ। ਤੋਪਖਾਨਾ ਗਰਾਊਂਡ ਵਿੱਚ ਜਾ ਕੇ ਮੈਂ ਵੇਖਿਆ ਕਿ ਮਹਾਰਾਜਾ ਆਪਣੇ ਕੁਝ ਸਰਦਾਰਾਂ ਅਤੇ ਹੀਰਾ ਸਿੰਘ ਨਾਲ ਇੱਕ ਸੁਨਹਿਰੀ ਕੈਬਨ ਵਿੱਚ ਬੈਠਾ ਸੀ। ਇਸ ਨਿੱਕੇ ਜਿਹੇ ਕਮਰੇ ਦੇ ਸ਼ੀਸ਼ਿਆਂ ਵਾਲੇ ਦਰਵਾਜ਼ੇ ਸਨ ਅਤੇ ਖਿੜਕੀਆਂ ਨੂੰ ਵੀ ਸ਼ੀਸ਼ਾ ਲੱਗਾ ਹੋਇਆ ਸੀ। ਮੇਰੇ ਜਾਂਦਿਆਂ ਹੀ ਮਹਾਰਾਜੇ ਨੇ ਆਪਣੀ ਆਦਤ ਅਨੁਸਾਰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ, "ਕੀ ਤੁਸੀਂ ਕਸ਼ਮੀਰੀ ਕੁੜੀਆਂ ਵੇਖੀਆਂ ਸਨ? ਤੁਹਾਨੂੰ ਇਹ ਕਿਹੋ ਜਿਹੀਆਂ ਲੱਗੀਆਂ? ਕੀ ਉਹ ਹਿੰਦੁਸਤਾਨੀ ਔਰਤਾਂ ਨਾਲੋਂ ਵਧੇਰੇ ਖੂਬਸੂਰਤ ਹਨ? ਕੀ ਉਹ ਅੰਗਰੇਜ਼ ਔਰਤਾਂ ਜਿੰਨੀਆਂ ਸੁੰਦਰ ਹਨ? ਉਹਨਾਂ ਵਿੱਚੋਂ ਕਿਹੜੀ ਤੁਹਾਨੂੰ ਵਧੇਰੇ ਸੁੰਦਰ ਲੱਗੀ?" ਮੈਂ ਜਵਾਬ ਦਿੱਤਾ ਕਿ ਮੈਨੂੰ ਸਾਰੀਆਂ ਹੀ ਸੋਹਣੀਆਂ ਅਤੇ ਚੰਗੀਆਂ ਲੱਗੀਆਂ। ਉਹ ਸਾਰੀਆਂ ਹੀ ਕਾਬਲੇ ਤਾਰੀਫ਼ ਸਨ। ਮਹਾਰਾਜੇ ਦੇ ਜ਼ਿੱਦ ਕਰਨ 'ਤੇ ਮੈਂ ਉਹਨਾਂ ਕੁੜੀਆਂ ਵਿੱਚੋਂ ਦੋ ਦੇ ਨਾਂ ਦੱਸੇ ਅਤੇ ਆਖ ਦਿੱਤਾ ਕਿ ਇਹ ਦੋਵੇਂ ਸਭ ਤੋਂ ਸੁੰਦਰ ਸਨ। ਮਹਾਰਾਜਾ ਬੋਲਿਆ, "ਹਾਂ, ਉਹ ਦੋਵੇਂ ਬਹੁਤ ਖੂਬਸੂਰਤ ਹਨ। ਮੇਰੇ ਕੋਲ ਉਹਨਾਂ ਨਾਲੋਂ ਵੀ ਖੂਬਸੂਰਤ ਲੜਕੀਆਂ ਹਨ। ਉਹਨਾਂ ਸੁੰਦਰੀਆਂ ਨੂੰ ਅੱਜ ਸ਼ਾਮੀਂ ਮੈਂ ਤੁਹਾਡੇ ਕੋਲ ਭੇਜਾਂਗਾ। ਤੁਹਾਨੂੰ ਜਿਹੜੀ ਪਸੰਦ ਆਵੇ, ਰੱਖ ਲੈਣਾ।"
ਮੈਂ ਅਜਿਹੀ ਖੁੱਲ੍ਹ ਦੇਣ ਲਈ ਮਹਾਰਾਜੇ ਦਾ ਧੰਨਵਾਦ ਕੀਤਾ ਤਾਂ ਮਹਾਰਾਜੇ ਦਾ ਜਵਾਬ ਸੀ, "ਕੋਈ ਗੱਲ ਨਹੀਂ, ਤੁਸੀਂ ਰੱਖ ਲੈਣਾ, ਮੇਰੇ ਕੋਲ ਹੋਰ ਬਥੇਰੀਆਂ ਹਨ।" ਫਿਰ ਮਹਾਰਾਜੇ ਨੇ ਘੋੜਿਆਂ ਬਾਰੇ ਗੱਲਾਂ ਛੇੜ ਲਈਆਂ। ਮੈਂ ਮੌਕਾ ਦੇਖ ਕੇ ਮਹਾਰਾਜੇ ਦੀ ਮਨਪਸੰਦ ਘੋੜੀ ਲੈਲਾ ਬਾਰੇ ਪੁੱਛ ਲਿਆ, ਜਿਸ ਨੂੰ ਹਾਸਲ ਕਰਨ ਲਈ ਮਹਾਰਾਜੇ ਨੇ ਪਿਸ਼ਾਵਰ ਦੇ ਹਾਕਮ ਯਾਰ ਮੁਹੰਮਦ ਨਾਲ ਬੜੀ ਮਹਿੰਗੀ ਲੜਾਈ ਲੜੀ ਸੀ। ਮਹਾਰਾਜੇ ਨੇ ਦੱਸਿਆ ਕਿ ਉਹ ਬੜੀ ਸ਼ਾਨਦਾਰ ਘੋੜੀ ਸੀ, ਪਰ ਹੁਣ ਉਹ ਘੋੜੀ ਬੁੱਢੀ ਹੋ ਗਈ ਸੀ। ਉਸ ਨੇ ਕਿਹਾ ਕਿ ਉਹ ਕਿਸੇ ਦਿਨ ਉਸ ਨੂੰ ਮੰਗਵਾ ਕੇ ਉਸ ਦਾ ਹਾਲ ਚਾਲ ਵੇਖੇਗਾ। ਰਣਜੀਤ ਸਿੰਘ ਨੂੰ ਘੋੜਿਆਂ ਦਾ ਸ਼ੌਕ ਜਨੂੰਨ ਦੀ ਹੱਦ ਤੱਕ ਸੀ। ਇਸ ਉਮਰ ਵਿੱਚ ਵੀ ਉਸ ਦਾ ਇਹ ਸ਼ੌਕ ਉਵੇਂ ਹੀ ਕਾਇਮ ਸੀ। ਚੰਗਾ ਘੋੜਾ ਹਾਸਲ ਕਰਨ ਲਈ ਉਹ ਕੁਝ ਵੀ ਕਰ ਸਕਦਾ ਸੀ। ਇਸ ਘੋੜੀ ਲੈਲਾ ਦੀ ਹੀ ਉਦਾਹਰਨ ਲੈ ਲਈਏ। ਇਸ ਨੂੰ ਹਾਸਲ ਕਰਨ ਲਈ ਮਹਾਰਾਜੇ ਨੂੰ ਲੜਾਈ ਲੜਨੀ ਪਈ ਅਤੇ ਇਹ ਘੋੜੀ ਉਸ ਨੂੰ ਤਕਰੀਬਨ 30,000 ਪੌਂਡ ਵਿੱਚ ਪਈ। ਯੁੱਧ ਵਿੱਚ ਦੋ ਬੰਦੇ ਮਾਰੇ ਗਏ, ਉਹ ਅਲੱਗ। ਇਸ ਦਾ ਇਸ ਘੋੜੀ ਲੈਲਾ ਬਾਰੇ ਜਨੂੰਨ ਇਸ ਹੱਦ ਤੱਕ ਸੀ ਕਿ ਉਸ ਨੇ ਇਸ ਘੋੜੀ ਬਦਲੇ ਯਾਰ ਮੁਹੰਮਦ ਦੇ 12 ਸਾਲਾਂ ਪੁੱਤਰ ਨੂੰ ਬੰਦੀ ਬਣਾ ਲਿਆ। ਉੱਧਰ ਯਾਰ ਮੁਹੰਮਦ ਨੂੰ ਵੀ ਇਹ ਘੋੜੀ ਇੰਨੀ ਪਿਆਰੀ ਸੀ ਕਿ ਉਸ ਨੇ ਲੜਾਈ ਲੜੀ, ਆਪਣੇ ਪੁੱਤਰ ਨੂੰ ਕੈਦ ਕਰਵਾਇਆ, ਪਰ ਘੋੜੀ ਦੇਣ ਲਈ ਤਿਆਰ ਨਾ ਹੋਇਆ। ਅੱਗੋਂ ਰਣਜੀਤ ਸਿੰਘ ਦਾ ਵੀ ਇਹੋ ਜਵਾਬ ਸੀ, ਜਿੰਨਾ ਚਿਰ ਘੋੜੀ ਨਹੀਂ ਦਿੱਤੀ ਜਾਂਦੀ, ਓਨਾ ਚਿਰ ਮੁੰਡਾ ਕੈਦ ਵਿੱਚ ਹੀ ਰਹੇਗਾ। ਆਖਰ ਰਣਜੀਤ ਸਿੰਘ ਨੇ ਘੋੜੀ ਲੈਲਾ ਨੂੰ ਹਾਸਲ ਕਰਕੇ ਹੀ ਸਾਹ ਲਿਆ। ਜਿੰਨਾ ਵਧੇਰੇ ਮੈਂ ਰਣਜੀਤ ਸਿੰਘ ਬਾਰੇ ਜਾਣਦਾ ਗਿਆ, ਓਨਾ ਵਧੇਰੇ ਉਹ ਮੈਨੂੰ ਅਸਧਾਰਨ ਵਿਅਕਤੀ ਜਾਪਦਾ ਗਿਆ। ਚੁਸਤ ਅਤੇ ਸ਼ੱਕੀ ਸੁਭਾਅ ਦਾ ਹੋਣ ਦੇ ਬਾਵਜੂਦ ਉਹ ਆਪਣੇ ਸਰਦਾਰਾਂ ਤੇ ਦਰਬਾਰੀਆਂ ਨੂੰ ਪ੍ਰਭਾਵਿਤ ਕਰਨ ਅਤੇ ਆਪਣੇ ਨਾਲ ਜੋੜਨ ਵਿੱਚ ਪੂਰਾ ਸਫਲ ਸੀ। ਉਸ ਕੋਲ ਬੰਦੇ ਦਾ ਚਿਹਰਾ ਵੇਖ ਕੇ ਉਸ ਦਾ ਮਨ ਪੜ੍ਹਨ ਦਾ ਹੁਨਰ ਸੀ। ਉਸ ਨੂੰ ਆਪਣੇ ਭੇਤ ਗੁਪਤ ਰੱਖਣੇ ਵੀ ਆਉਂਦੇ ਸਨ। ਉਸ ਨੂੰ ਦਰਬਾਰ ਵਿੱਚ ਰੋਜ਼ ਸੁਣਾਈਆਂ ਜਾਂਦੀਆਂ ਰਿਪੋਰਟਾਂ ਦਾ ਝੂਠ ਸੱਚ ਨਿਤਾਰਨਾ ਆਉਂਦਾ ਸੀ। ਉਹ ਸਭ ਕੁਝ ਸੁਣ ਲੈਂਦਾ ਸੀ, ਪਰ ਆਪਣੇ ਮਨ ਵਿਚਲੇ ਫੈਸਲੇ ਬਾਰੇ ਪਤਾ ਨਹੀਂ ਲੱਗਣ ਦਿੰਦਾ ਸੀ। ਉਸ ਦੇ ਫੈਸਲੇ ਦਾ ਤਾਂ ਉਸ ਦੁਆਰਾ ਕੋਈ ਕਦਮ ਚੁੱਕੇ ਜਾਣ ਵੇਲੇ ਹੀ ਪਤਾ ਲੱਗਦਾ ਸੀ। ਭਾਵੇਂ ਉਹ ਇੱਕ ਸਿੱਖ ਬਾਦਸ਼ਾਹ ਵਜੋਂ ਜਾਣਿਆ ਜਾਂਦਾ ਸੀ, ਪਰ ਵਿਹਾਰਕ ਪੱਧਰ 'ਤੇ ਉਹ ਕਿੰਨਾ ਕੁ ਧਾਰਮਿਕ ਸੀ, ਇਸ ਬਾਰੇ ਬਹੁਤਾ ਸਪੱਸ਼ਟ ਨਹੀਂ। ਇਸ ਲਈ ਇਹ ਕਹਿਣਾ ਮੁਸ਼ਕਲ ਹੈ ਕਿ ਸਿੱਖੀ ਵਿੱਚ ਆਸਥਾ ਰੱਖਣ ਵਾਲੀ ਗੱਲ ਅਸਲੀ ਅਰਥਾਂ ਵਿੱਚ ਸਹੀ ਸੀ ਜਾਂ ਆਪਣੇ ਆਪ ਨੂੰ ਉਚਿਆਉਣ ਅਤੇ ਆਪਣੇ ਲੋਕਾਂ ਨੂੰ ਨਾਲ ਜੋੜੀ ਰੱਖਣ ਦੀ ਇੱਕ ਨੀਤੀ ਸੀ। ਇੱਕ ਬਾਦਸ਼ਾਹ ਵਜੋਂ ਉਹ ਉਦਾਰ ਅਤੇ ਤਰਸਵਾਨ ਸ਼ਾਸਕ ਸੀ, ਪਰ ਨਾਲ ਹੀ ਨਾਲ ਉਸ ਦੀ ਬੇਭਰੋਸਗੀ ਅਤੇ ਧੋਖਾ ਦੇ ਸਕਣ ਵਾਲੀ ਫਿਤਰਤ ਵੀ ਸੀ। ਉਹ ਕੋਰਾ ਅਨਪੜ੍ਹ ਸੀ, ਨਾ ਕੁਝ ਲਿਖ ਸਕਦਾ ਸੀ, ਨਾ ਪੜ੍ਹ ਸਕਦਾ ਸੀ। ਆਪਣੀ ਹਿੰਮਤ ਅਤੇ ਸੂਝ ਨਾਲ ਉਹ ਇੱਕ ਆਮ ਮਿਸਲਦਾਰ ਤੋਂ ਉੱਠ ਕੇ ਇੰਨੇ ਲੰਮੇ ਚੌੜੇ ਸਾਮਰਾਜ ਦਾ ਬਾਦਸ਼ਾਹ ਬਣ ਗਿਆ। ਉਸ ਨੇ ਅਜਿਹਾ ਮਜ਼ਬੂਤ ਰਾਜ ਕਾਇਮ ਕੀਤਾ, ਜਿਸ ਦਾ ਮੁਕਾਬਲਾ ਕੋਈ ਵੀ ਪੂਰਬੀ ਸਾਮਰਾਜ ਨਹੀਂ ਕਰ ਸਕਦਾ ਸੀ। ਅੰਗਰੇਜ਼ੀ ਸਾਮਰਾਜ ਨਾਲ ਉਹ ਮਨੋਂ ਔਖਾ ਸੀ, ਕਿਉਂਕਿ ਅੰਗਰੇਜ਼ੀ ਰਾਜ ਨਾਲ ਹੋਈ ਸੰਧੀ ਕਾਰਨ ਉਹ ਅੰਗਰੇਜ਼ੀ ਇਲਾਕਿਆਂ ਉੱਪਰ ਕਬਜ਼ਾ ਨਹੀਂ ਕਰ ਸਕਦਾ ਸੀ। ਅੰਗਰੇਜ਼ਾਂ ਨਾਲ ਦੋਸਤੀ ਹੋਣ ਕਰਕੇ ਹੀ ਉਹ ਅਟਕਿਆ ਹੋਇਆ ਸੀ, ਨਹੀਂ ਤਾਂ ਸਿੰਧ ਅਤੇ ਅਫ਼ਗਾਨਿਸਤਾਨ ਨੂੰ ਉਸ ਨੇ ਕਦੋਂ ਦਾ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ ਹੋਣਾ ਸੀ। ਇਹ ਗੱਲ ਸੱਚੀ ਸੀ ਕਿ ਉਹ ਲੋਹੇ ਦੇ ਡੰਡੇ ਨਾਲ ਰਾਜ ਕਰਦਾ ਸੀ, ਮਤਲਬ ਕਿ ਉਹ ਬੜਾ ਸਖ਼ਤ ਰਾਜਾ ਸੀ, ਪਰ ਉਹ ਇੱਕ ਇਨਸਾਫ਼-ਪਸੰਦ ਰਾਜੇ ਵਜੋਂ ਵੀ ਮਸ਼ਹੂਰ ਸੀ। ਖੁੱਲ੍ਹੀ ਜੰਗ ਤੋਂ ਇਲਾਵਾ ਆਮ ਦਿਨਾਂ ਵਿੱਚ ਉਸ ਨੇ ਕਦੇ ਕਿਸੇ ਉੱਪਰ ਜਾਨਲੇਵਾ ਹਮਲਾ ਨਹੀਂ ਕੀਤਾ। ਉਸ ਦੇ ਰਾਜ ਵਿੱਚ ਜ਼ਾਲਮਾਨਾ ਜਾਂ ਧੱਕੇਬਾਜ਼ ਕਾਰਵਾਈਆਂ ਦੀ ਉਸ ਹੱਦ ਤੱਕ ਵੀ ਝਲਕ ਨਹੀਂ ਮਿਲਦੀ, ਜਿਸ ਹੱਦ ਤੱਕ ਬਹੁਤ ਸੱਭਿਅ ਸਮਝੇ ਜਾਂਦੇ ਸਾਮਰਾਜਾਂ ਵਿੱਚ ਮਿਲ ਜਾਂਦੀ ਹਨ। ਸ਼ਾਮ ਨੂੰ ਮੁਟਿਆਰਾਂ ਦੀ ਫ਼ੌਜ ਰੰਗਾਰੰਗ ਪ੍ਰੋਗਰਾਮ ਪੇਸ਼ ਕਰਨ ਲਈ ਆਤਿਸ਼ਬਾਜ਼ੀ ਚਲਾਉਂਦੀ ਹੋਈ ਆ ਪਹੁੰਚੀ। ਗੱਭਰੂਆਂ ਦੀ ਫ਼ੌਜ ਦੇ ਨਾਲ-ਨਾਲ ਮੁਟਿਆਰਾਂ ਦੀ ਫ਼ੌਜ ਬਣਾਉਣ ਦਾ ਖ਼ਿਆਲ ਮਹਾਰਾਜੇ ਦੇ ਦਿਮਾਗ਼ ਵਿੱਚ ਦਾਰੂ ਪਿਆਲੇ ਦੀਆਂ ਮਹਿਫ਼ਲਾਂ ਦੌਰਾਨ ਕੁਝ ਸਾਲ ਪਹਿਲਾਂ ਆਇਆ। ਹੁਣ ਤਾਂ ਖ਼ੈਰ ਸਿਹਤ ਖ਼ਰਾਬ ਹੋਣ ਕਰਕੇ ਡਾਕਟਰਾਂ ਦੁਆਰਾ ਹਦਾਇਤ ਕੀਤੇ ਜਾਣ ਕਾਰਨ ਮਹਾਰਾਜੇ ਨੇ ਅਜਿਹੀਆਂ ਮਹਿਫ਼ਲਾਂ ਘਟਾ ਦਿੱਤੀਆਂ ਸਨ। ਮੁਟਿਆਰ ਫ਼ੌਜ ਦਾ ਸੰਕਲਪ ਯੂਨਾਨੀ ਮਿਥਿਹਾਸ ਵਿਚਲੇ ਐਮੇਜ਼ੋਨੀਅਨ ਵੂਮੈਨ ਦੇ ਸੰਕਲਪ ਨਾਲ ਮਿਲਦਾ-ਜੁਲਦਾ ਹੈ, ਜਿਸਦਾ ਅਰਥ ਹੈ ਅਜਿਹੀ ਔਰਤ ਜੋ ਸੁੰਦਰ ਹੋਣ ਦੇ ਨਾਲ-ਨਾਲ ਬਲਵਾਨ ਵੀ ਹੋਵੇ, ਯਾਨੀ ਨਾਰੀ ਯੋਧਾ। ਇਸ ਮੁਟਿਆਰ ਫ਼ੌਜ ਦਾ ਉਦੇਸ਼ ਯੁੱਧ ਕਰਨਾ ਨਹੀਂ, ਸਗੋਂ ਮਹਾਰਾਜੇ ਦਾ ਮਨੋਰੰਜਨ ਕਰਨਾ ਸੀ। ਮੁਟਿਆਰ ਫ਼ੌਜ ਦੀ ਸ਼ਾਨ ਵੇਖਣ ਵਾਲੀ ਸੀ। ਇਹਨਾਂ ਦੀ ਗਿਣਤੀ ਤਕਰੀਬਨ 150 ਸੀ ਅਤੇ ਇਹਨਾਂ ਵਿੱਚ ਕਸ਼ਮੀਰ ਅਤੇ ਪਰਸ਼ੀਆ ਦੀਆਂ ਬਹੁਤ ਹੀ ਸੁੰਦਰ ਲੜਕੀਆਂ ਨੂੰ ਸ਼ਾਮਲ ਕੀਤਾ ਗਿਆ ਸੀ। ਇਹਨਾਂ ਮੁਟਿਆਰਾਂ ਨੇ ਬੜਾ ਦਿਲਕਸ਼ ਲਿਬਾਸ ਪਹਿਨਿਆ ਹੋਇਆ ਸੀ, ਹੱਥਾਂ ਵਿੱਚ ਤੀਰ ਕਮਾਨ ਫੜੇ ਹੋਏ ਸਨ ਅਤੇ ਘੋੜਿਆਂ 'ਤੇ ਸਵਾਰ ਸਨ। ਇਹਨਾਂ ਸੁੰਦਰੀਆਂ ਦਾ ਕੰਮ ਮਹਾਰਾਜੇ ਦਾ ਮਨੋਰੰਜਨ ਕਰਨਾ ਸੀ। ਉਂਝ ਤਾਂ ਇਹਨਾਂ ਨੂੰ ਤਨਖ਼ਾਹ ਵਜੋਂ ਰੋਜ਼ਾਨਾ ਇੱਕ ਨਿਸ਼ਚਿਤ ਧਨ ਰਾਸ਼ੀ ਮਿਲਦੀ ਸੀ, ਪਰ ਇਹਨਾਂ ਦੀ ਅਸਲ ਕਮਾਈ ਮਹਾਰਾਜੇ ਨੂੰ ਖੁਸ਼ ਕਰਕੇ ਹਾਸਲ ਕੀਤਾ ਧਨ ਅਤੇ ਤੋਹਫ਼ੇ ਸਨ। ਮਹਾਰਾਜਾ ਖੁਸ਼ ਹੋ ਕੇ ਕਿਸੇ ਲੜਕੀ ਨੂੰ ਬਹੁਤ ਸਾਰਾ ਧਨ, ਕੀਮਤੀ ਗਹਿਣੇ ਅਤੇ ਜਗੀਰ ਵਜੋਂ ਕੋਈ ਪਿੰਡ ਵੀ ਦੇ ਸਕਦਾ ਸੀ। ਲੋਰਡਸ ਨੇ ਮੈਨੂੰ ਦੱਸਿਆ ਕਿ ਉਸ ਨੇ ਵੱਖ-ਵੱਖ ਮੌਕਿਆਂ 'ਤੇ ਮਹਾਰਾਜੇ ਨੂੰ ਖੁਸ਼ ਕਰਕੇ ਸੱਤ ਵੱਡੇ-ਵੱਡੇ ਪਿੰਡ ਜਗੀਰ ਵਜੋਂ ਹਾਸਲ ਕਰ ਲਏ ਸਨ। ਉਸ ਸ਼ਾਮ ਦੇ ਜਸ਼ਨ ਵਿੱਚ ਹਿੱਸਾ ਲੈਣ ਵਾਲੀਆਂ ਮੁਟਿਆਰਾਂ ਬੜੀ ਅੱਲ੍ਹੜ ਉਮਰ ਦੀਆਂ ਸਨ। ਬਹੁਤਿਆਂ ਦੀ ਉਮਰ ਤਾਂ ਮਸਾਂ 13-14 ਸਾਲ ਦੀ ਹੋਵੇਗੀ, ਪਰ ਜਿਹੜਾ ਨਾਚ ਉਹਨਾਂ ਨੇ ਪੇਸ਼ ਕੀਤਾ, ਉਸ ਵਰਗਾ ਕਮਾਲ ਦਾ ਨਾਚ ਮੈਂ ਕਦੇ ਨਹੀਂ ਵੇਖਿਆ ਸੀ। ਕਸ਼ਮੀਰੀ ਔਰਤਾਂ ਦੁਆਰਾ ਪੇਸ਼ ਕੀਤੇ ਗਏ ਡਾਂਡੀਆ ਨਾਚ ਬੜਾ ਸ਼ਾਨਦਾਰ ਸੀ। ਸਭ ਕੁੜੀਆਂ ਦੇ ਹੱਥਾਂ ਵਿੱਚ ਰੰਗੀਨ ਡੰਡੇ ਫੜੇ ਹੋਏ ਸਨ। ਆਪਣੇ ਹੱਥਾਂ ਨਾਲ ਡੰਡੇ ਖੜਕਾ ਕੇ ਅਤੇ ਇੱਕ ਦੂਜੀ ਦੇ ਡੰਡੇ ਨਾਲ ਡੰਡਾ ਖੜਕਾ ਕੇ ਉਹ ਇੱਕ ਖਾਸ ਲੈਅ ਵਿੱਚ ਘੁੰਮਦੀਆਂ ਸਨ। ਪੈਰਾਂ ਤੇ ਡੰਡਿਆਂ ਦੇ ਰਿਦਮ ਵਿੱਚ ਕਮਾਲ ਦਾ ਤਾਲਮੇਲ ਸੀ। ਇਸ ਰੰਗਾਰੰਗ ਪ੍ਰੋਗਰਾਮ ਦੇ ਅੰਤ 'ਤੇ ਮਹਾਰਾਜੇ ਦੇ ਮੁੱਖ ਦਰਬਾਰੀ ਨੇ ਸਾਨੂੰ ਦੱਸਿਆ ਕਿ ਮਹਾਰਾਜੇ ਦੀ ਇੱਛਾ ਸੀ ਕਿ ਇਹਨਾਂ ਵਿੱਚੋਂ ਜਿੰਨੀਆਂ ਵੀ ਕੁੜੀਆਂ ਸਾਨੂੰ ਚੰਗੀਆਂ ਲੱਗਣ, ਅਸੀਂ ਉਹਨਾਂ ਨੂੰ ਆਪਣੇ ਨਾਲ ਲਿਜਾ ਸਕਦੇ ਸਾਂ ਅਤੇ ਆਪਣੀ ਸੇਵਾ ਵਿੱਚ ਰੱਖ ਸਕਦੇ ਸਾਂ। ਲਓ ਜੀ, ਅੱਜ ਲਈ ਇਹ ਅਧਿਆਇ ਇੱਥੇ ਹੀ ਖਤਮ ਕਰਦੇ ਹਾਂ।
ਅਗਲਾ ਅਧਿਆਇ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਬਾਕੀ ਮੈਂ ਆਪ ਜੀ ਸਰੋਤਿਆਂ ਨਾਲ ਇੱਕ ਗੱਲ ਸਾਂਝੀ ਕਰਾਂ ਕਿ ਇਹ ਸਾਰੀ ਜਿਹੜੀ ਲਿਖਾਈ ਹੈ, ਜੋ ਇਤਿਹਾਸ ਲਿਖਿਆ ਹੈ, ਜੋ ਇਹ ਗੱਲਾਂ ਲਿਖੀਆਂ, ਸਾਰੀਆਂ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀਆਂ ਗਈਆਂ ਹਨ। ਜੋ ਉਸਨੇ ਕੁੜੀਆਂ ਦਾ ਪ੍ਰਚਾਰ ਕੀਤਾ, ਨਾਚ ਦਾ ਵਿੱਚ ਪ੍ਰਚਾਰ ਕੀਤਾ, ਇਹ ਉਸਦੀ ਲਿਖਿਆ ਹੋਈ ਗੱਲ ਹੈ, ਅਸੀਂ ਪੜ੍ਹੀ ਹੈ। ਪਰ ਮੈਂ ਇਸ ਗੱਲ ਦੀ ਵੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਇੱਕ ਮੋਰਾਂ ਨਾਂ ਦੀ ਨਾਚੀ ਦਾ ਨਾਚ ਵੇਖਣ ਤੇ ਹੀ ਅਕਾਲ ਤਖਤ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕਰ ਲਿਆ ਸੀ। ਤਾਂ ਇਹ ਕਿੱਦਾਂ ਹੋ ਸਕਦਾ ਹੈ ਕਿ ਉਹ ਰੋਜ਼ ਲੜਕੀਆਂ ਦੇ ਨਾਚ ਵੇਖਦਾ ਹੋਊਗਾ, ਲੜਕੀਆਂ ਦੀਆਂ ਗੱਲਾਂ ਕਰਦਾ ਹੋਊਗਾ ਜਾਂ ਲੜਕੀਆਂ ਆਪਣੀਆਂ ਸੈਨਾ ਵਿੱਚ ਰੱਖਦਾ ਹੋਊਗਾ? ਇਹ ਲੇਖਕ ਦੀਆਂ ਗੱਲਾਂ ਹਨ। ਬਾਕੀ ਕਿਤਾਬ ਵਿੱਚ ਜੋ ਲਿਖਿਆ ਉਹ ਆਪ ਜੀ ਨਾਲ ਸਾਂਝਾ ਕਰ ਰਿਹਾ ਹਾਂ ਔਰ ਇਹ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਜੋ ਇਹ ਵਿੱਚ ਪੜ੍ਹਿਆ ਗਿਆ ਹੈ, ਇਸ ਬਾਰੇ ਕਿੰਨਾ ਕੁ ਸੱਚ ਹੈ, ਤੁਸੀਂ ਇਸ ਬਾਰੇ ਕਿੰਨਾ ਕੁ ਜਾਣਦੇ ਹੋ। ਆਪਣੀ ਰਾਏ ਜ਼ਰੂਰ ਦੇਣਾ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੁੰਦੀਆਂ ਹਨ, ਹੋਈਆਂ ਹੋਣਗੀਆਂ। ਅੱਗੇ ਤੋਂ ਅਰਦਾਸ ਕਰਦੇ ਗੁਰੂ ਸਾਹਿਬ ਇਤਿਹਾਸ, ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।